ਜਦੋਂ ਉਹਦੀ ਪਤਨੀ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇੱਕ ਕੱਲ ਮੈਨੂੰ ਫੋਨ ਆਇਆ ਸੀ ਪਰਸੋਂ ਦੀ ਪਰਸੋਂ ਦੀ ਗੱਲ ਪਰਸੋਂ ਮੈਨੂੰ ਫੋਨ ਆਇਆ ਸੀ ਉਹ ਉਹਦੇ ਭਨਵਾਈਏ ਦਾ ਫੋਨ ਆਇਆ ਸੀ ਮੁੰਡੇ ਦੇ ਚੀਚੇ ਦਾ ਉਸ ਗੱਲ ਤੋਂ ਉਹਨੇ ਇਤਰਾਜ਼ ਕੀਤਾ ਕਿ ਤੁਹਾਨੂੰ ਫੋਨ ਕੋ ਸੁਣਿਆ ਜਿਹਦੇ ਕਰਕੇ ਉਹਨਾਂ ਦੋਵਾਂ ਦੇ ਵਿੱਚ ਮਨ ਮਤਲਬ ਹੋ ਗਿਆ ਸੀ ਬਾਅਦ ਵਿੱਚ ਮਰਨ ਵਾਲਾ ਜਿਹੜਾ ਵਾ ਆਪਣੀ ਪਤਨੀ ਨੂੰ ਆਪਣੀ ਸਾਲੀ ਦੇ ਘਰ ਮੇਨ ਬਜ਼ਾਰ ਵਿੱਚ ਉਤਾਰ ਕੇ ਆ ਗਿਆ ਉਹ ਸੋਸਾਇਟੀ ਕੀਤਾ ਸੀ ਕੀ ਇਹ ਬਤਰਾਣਾ ਇਹ ਜੀ ਸਾਨੂੰ ਕੱਲ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਗਪ੍ਰੀਤ ਸਿੰਘ ਸਾਨੂੰ ਬਸਨ ਸਿੰਘ ਵਾਸੀ ਪੰਦੀਰਕਰਾਂ ਪੰਦੀਰਕਰਾਂ ਸਾਣਾ ਮਕੀਤਾ ਵਾ ਉਹ ਇੱਥੇ ਪ੍ਰੀਤ ਨਗਰ ਗਲੀ ਨੰਬਰ 2 ਵਿੱਚ ਕਿਰਾਏ ਤੇ ਰਹਿੰਦਾ ਵਾ ਉਹਨੇ ਅੰਦਰੋਂ ਦਰਵਾਜ਼ਾ ਕਰਕੇ ਕਿਸੇ ਸਪਰਨੇ ਨਾਲ ਸਾਫ ਫਾ ਲੈ ਕੇ ਆਤਮ ਹੱਤਿਆ ਕਰ ਲਈ ਜਿਸ ਦੇ ਸਬੰਧ ਵਿੱਚ ਇਨਫਾਰਮੇਸ਼ਨ ਮਿਲ ਤੇ ਤੁਰੰਤ ਮੇਰੇ ਵੱਲੋਂ ਪਲੱਸ ਆਪਣੇ ਸਬ-ਇੰਸਪੈਕਟਰ ਅਨਚਾਰਜ ਫੜੇਗਾ ਜੁੜੀਆਂ ਵੱਲੋਂ ਮੌਕੇ ਤੇ ਜਾ ਕੇ ਜਿਹੜੀ ਤਫ਼ਤੀਸ਼ ਕੀਤੀ ਗਈ ਔਰ ਆਸ-ਪਾਸ ਦੇ ਮਦਦ ਔਰ ਬੰਦਿਆਂ ਦੇ ਵਿਚੇੋਂ ਸਾਰੀ ਪਤਾ ਜੀ ਕਰਨ ਤੋਂ ਬਾਅਦ ਪਾਇਆ ਗਿਆ ਕਿ ਇਹ ਗੱਕੇ ਨੇ ਆਤਮ ਹੱਤਿਆ ਆਪਣੀ ਮਰਜੀ ਨਾਲ ਕੀਤੀ ਕੋਈ ਸੁਸਾਇਡ ਨੋਟਸ ਨਹੀਂ ਮਿਲਿਆ ਕੀ ਕਾਰਨ ਕੀ ਸੀ ਤੁਹਾਨੂੰ ਪਤਾ ਲੱਗਾ ਜਦੋਂ ਉਹਦੀ ਪਤਨੀ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇੱਕ ਕੱਲ ਮੈਨੂੰ ਫੋਨ ਆਇਆ ਸੀ ਪਰਸੋਂ ਦੀ ਪਰਸੋਂ ਦੀ ਗੱਲ ਪਰਸੋਂ ਮੈਨੂੰ ਫੋਨ ਆਇਆ ਸੀ ਉਹ ਉਹਦੇ ਭਨਵਾਈਏ ਦਾ ਫੋਨ ਆਇਆ ਸੀ ਮੁੰਡੇ ਦੇ ਚੀਜੀ ਦਾ ਉਸ ਗੱਲ ਤੋਂ ਉਹਨੇ ਇਤਰਾਜ਼ ਕੀਤਾ ਕਿ ਤੂੰ ਫੋਨ ਕਿਉਂ ਸੁਣਿਆ ਜਿਸ ਦੇ ਕਰਕੇ ਥੋੜਾ ਦੋਵਾਂ ਦੇ ਵਿੱਚ ਮਨ ਮਤਭੇਦ ਹੋ ਗਿਆ ਸੀ ਬਾਅਦ ਵਿੱਚ ਮਰਨ ਵਾਲਾ ਜਿਹੜਾ ਵਾ ਆਪਣੀ ਪਤਨੀ ਨੂੰ ਆਪਣੀ ਸਾਰੀ ਦੇ ਘਰ ਮੇਨ ਬਾਜ਼ਾਰ ਵਿੱਚ ਉਤਾਰ ਕੇ ਆ ਗਿਆ ਤੇ ਰਾਤ ਬਾਅਦ ਵਿੱਚ ਇਹਨਾਂ ਨੇ ਉਹ ਜੋ ਘਰੋਂ ਉਤਰ ਕੇ ਆ ਗਿਆ ਤੇ ਰਾਤ ਨੂੰ ਪਤਨੀ ਉਹਦੀ ਉਹ ਤੇ ਆਪਣੇ ਟਿਕ ਭੈਂਡ ਦੇ ਘਰ ਰਹੀ ਤੇ ਇਹ ਆਪਸ ਘਰ ਆ ਕੇ ਨਹੀਂ ਆਪਣੀ ਜੀਵਰੀ ਲਗਤ ਸਿਰ ਬੱਚਾ ਹੈਗਾ ਸੀ ਇੱਕ 5 ਸਾਲ ਦੀ ਬੱਚੀ ਹੈ ਜੀ ਸਬਰਿਤੀ 5 ਮਹੀਨੇ ਦੀ ਬੱਚੀ ਹੈ ਸਬਰਿਤੀ ਸਿਰ ਕੰਮ ਕੀ ਕਰਦਾ ਸੀ ਕੰਮ ਮਿਹਨਤ ਵਾਲੀ ਦਾ ਕੰਮ ਨਹੀਂ ਨਹੀਂ ਕੋਈ ਨੋਟ ਨਹੀਂ ਬਣਿਆ ਜਦੋਂ ਉਹਦੀ ਪਤਨੀ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇੱਕ ਕੱਲ ਮੈਨੂੰ ਫੋਨ ਆਇਆ ਸੀ ਪਰਸੋਂ ਦੀ ਪਰਸੋਂ ਦੀ ਗੱਲ ਪਰਸੋਂ ਮੈਨੂੰ ਫੋਨ ਆਇਆ ਸੀ ਉਹ ਉਹਦੇ ਭਨਵਾਈਏ ਦਾ ਫੋਨ ਆਇਆ ਸੀ ਮੁੰਡੇ ਦੀ ਚੀਜ਼ੇ ਦਾ ਉਸ ਕੱਲ ਤੋਂ ਨੇ ਇਤਰਾਜ਼ ਕੀਤਾ ਕਿ ਤੂੰ ਹੁਣ ਕੋ ਸੁਣਿਆ ਜਿਹਦੇ ਕਰਕੇ ਥੋੜਾ ਦੋਵਾਂ ਦੇ ਵਿੱਚ ਮਨ ਮਰਦਾ ਹੋ ਗਿਆ ਸੀ ਬਾਅਦ ਵਿੱਚ ਮਰਨ ਵਾਲਾ ਜਿਹੜਾ ਵਾ ਆਪਣੀ ਪਤਨੀ ਨੂੰ ਆਪਣੀ ਸਾਰੀ ਦੀ ਘਰ ਮੇਨ ਬਜ਼ਾਰ ਵਿੱਚ ਉਤਾਰ ਕੇ ਆ ਗਿਆ ਇੱਕ ਸੁਸਾਇਟੀ ਕੀਤਾ ਸੀ ਕੀ ਸਾਰਾ ਮੰਗ ਇਹ ਜੀ ਸਾਨੂੰ ਕੱਲ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਗਪ੍ਰੀਤ ਸਿੰਘ ਸਾਨੂੰ ਬਸਨ ਸਿੰਘ ਵਾਸੀ ਪੰਡੀਰਕਰਾਂ ਪੰਡੀਰਕਰਾਂ ਥਾਣਾ ਮਕੀਤਾ ਵਾ ਉਹ ਇੱਥੇ ਪ੍ਰੀਤਨਗਰ ਗਲੀ ਨੰਬਰ 2 ਵਿੱਚ ਕਿਰਾਏ ਤੇ ਰਹਿੰਦਾ ਵਾ ਉਨੇ ਅੰਦਰੋਂ ਦਰਵਾਜ਼ਾ ਕਰਕੇ ਕਿਸੇ ਵਰਨੇ ਨਾਲ ਸਾਫ ਫਾ ਲੈ ਕੇ ਆਤਮ ਹੱਤਿਆ ਕਰ ਲਈ ਜਿਸ ਦੇ ਸਬੰਧ ਵਿੱਚ ਇਨਫਾਰਮੇਸ਼ਨ ਮਿਲ ਤੇ ਤੁਰੰਤ ਮੇਰੇ ਵੱਲੋਂ ਪਲੱਸ ਆਪਣੇ ਸਬ-ਇੰਸਪੈਕਟਰ ਅਨਚਾਰਜ ਫੜੇਗਾ ਜੁੜੀਆਂ ਵੱਲੋਂ ਮੌਕੇ ਤੇ ਜਾ ਕੇ ਜਿਹੜੀ ਤਫ਼ਤੀਸ਼ ਕੀਤੀ ਗਈ ਔਰ ਆਸ-ਪਾਸ ਦੇ ਲੋਕਾਂ ਬੰਦਿਆਂ ਦੇ ਵਿੱਚੋਂ ਸਾਰੀ ਪਤਾ ਜੀ ਕਰਨ ਤੋਂ ਬਾਅਦ ਪਾਇਆ ਗਿਆ ਕਿ ਇਹ ਗੱਕੇ ਨੇ ਆਤਮ ਹੱਤਿਆ ਆਪਣੀ ਮਰਜ਼ੀ ਨਾਲ ਕੀਤੀ ਕੋਈ ਸੁਸਾਈਡ ਨੋਟਸ ਨਹੀਂ ਮਿਲਿਆ ਕੀ ਕਾਰਨ ਕੀ ਸੀ ਇਹ ਪਤਾ ਨਹੀਂ ਜਦੋਂ ਉਹਦੀ ਪਤਨੀ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇੱਕ ਕਨ ਮੈਨੂੰ ਫੋਨ ਆਇਆ ਸੀ ਪਰਸੋਂ ਦੀ ਪਰਸੋਂ ਦੀ ਗੱਲ ਪਰਸੋਂ ਮੈਨੂੰ ਫੋਨ ਆਇਆ ਸੀ ਉਹ ਉਹਦੇ ਭਨਵਾਈਏ ਦਾ ਫੋਨ ਆਇਆ ਸੀ ਮੁੰਡੇ ਦੇ ਚੀਜੀ ਦਾ ਉਸ ਗੱਲ ਤੋਂ ਉਹਨੇ ਇਤਰਾਜ਼ ਕੀਤਾ ਕਿ ਤੂੰ ਫੋਨ ਕਿਉਂ ਸੁਣਿਆ ਜਿਸ ਦੇ ਕਰਕੇ ਥੋੜਾ ਦੋਵਾਂ ਦੇ ਵਿੱਚ ਮਨ ਮਤਭੇਦ ਹੋ ਗਿਆ ਸੀ ਬਾਅਦ ਵਿੱਚ ਮੜਨ ਵਾਲਾ ਜਿਹੜਾ ਵਾ ਆਪਣੀ ਪਤਨੀ ਨੂੰ ਆਪਣੀ ਸਾਰੀ ਦੇ ਘਰ ਮੇਨ ਬਾਜ਼ਾਰ ਵਿੱਚ ਉਤਾਰ ਕੇ ਆ ਗਿਆ ਤੇ ਰਾਤ ਬਾਅਦ ਵਿੱਚ ਇਹਨਾਂ ਨੇ ਉਹ ਜੋ ਘਰ ਉਹਨਾਂ ਨੂੰ ਉਤਾਰ ਕੇ ਆ ਗਿਆ ਤੇ ਰਾਤ ਨੂੰ ਪਤਨੀ ਉਹਦੀ ਉੱਤੇ ਆਪਣੇ ਟੇਕ ਭੈਂਟ ਦੇ ਕਰ ਰਹੀ ਤੇ ਇਹ ਆਪਸ ਘਰ ਆ ਕੇ ਨਹੀਂ ਆਪਣੀ ਜੀਵਨੀ ਲਿਖਦਾ ਸੀ ਸਿਰਫ ਬੱਚਾ ਹੋਗਾ ਜੀ ਇੱਕ 5 ਸਾਲ ਦੀ ਬੱਚੀ ਆ ਜੀ ਸਬਰਿਤੀ 5 ਮਹੀਨੇ ਦੀ ਬੱਚੀ ਆ ਸਬਰਿਤੀ ਸਿਰਫ ਕੰਮ ਕੀ ਕਰਦਾ ਸੀ ਕੰਮ ਮਿਹਨਤ ਵਾਲੀ ਦਾ ਕੰਮ ਲੈਂਦਾ ਨਹੀਂ ਕੋਈ ਨੋਟ ਨਹੀਂ ਬਣਿਆ